Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਅੰਮ੍ਰਿਤਸਰ ਵਿੱਚ ਆਏ ਦਿਨ ਗੋਲੀਆਂ ਚੱਲਣ ਦੇ ਮਾਮਲੇ ਸਾਹਮਣੇ ਆ ਰਹੇ ਹਨ ਤੇ ਲਾ ਐਂਡ ਆਰਡਰ ਦਾ ਬੁਰਾ ਹਾਲ ਹੋ ਚੁੱਕਾ ਹੈ। ਇਹ ਗੋਲੀਆਂ ਚਲਾਉਣ ਵਾਲੇ ਪਿਸਤੌਲਾਂ ਕਿੱਥੋਂ ਲੈ ਕੇ ਆਉਂਦੇ ਹਨ, ਇਹ ਸਮਝ ਤੋਂ ਪਰੇ ਹੈ, ਪਰ ਇਹਨਾਂ ਦੇ ਕਾਰਨ ਕਈ ਘਰ ਤਬਾਹ ਹੋ ਜਾਂਦੇ ਹਨ, ਪਰ ਪੁਲਿਸ ਪ੍ਰਸ਼ਾਸਨ ਮੂਕ ਦਰਸ਼ਕ ਬਣ ਤਮਾਸ਼ਾ ਦੇਖ ਰਿਹਾ ਹੈ। ਇਹਨਾਂ ਮਾੜੇ ਅਨਸਰਾਂ ਨੂੰ ਪੁਲਿਸ ਦਾ ਵੀ ਕੋਈ ਡਰ ਖੌਫ ਨਜ਼ਰ ਨਹੀਂ ਆ ਰਿਹਾ। ਉੱਥੇ ਹੀ ਦੇਰ ਰਾਤ ਅੰਮ੍ਰਿਤਸਰ ਦੇ ਪਿੰਡ ਮਾਹਲ ਵਿਖੇ ਗੋਲੀਆਂ ਚੱਲਣ ਦਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਇੱਕ ਮੁੰਡਾ ਜਿਸ ਦਾ ਨਾਮ ਮਨਦੀਪ ਹੈ ਆਪਣੇ ਸਾਥੀ ਦੇ ਨਾਲ ਗਲੀ ਦੇ ਬਾਹਰ ਖੜਾ ਸੀ ਤੇ ਦੋ ਨੌਜਵਾਨ ਮੋਟਰਸਾਈਕਲ ਤੇ ਸਵਾਰ ਹੋ ਕੇ ਆਉਂਦੇ ਹਨ ਤੇ ਉਸ ਦੇ ਗੋਲੀਆਂ ਚਲਾ ਕੇ ਫਰਾਰ ਹੋ ਜਾਂਦੇ ਹਨ। ਇਹ ਸਾਰੀ ਘਟਨਾ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ ਹੈ। ਤੁਸੀਂ ਸਾਫ਼ ਵੇਖ ਸਕਦੇ ਹੋ ਸੀਸੀਟੀਵੀ ਤਸਵੀਰਾਂ ਵਿੱਚ ਦੋ ਨੌਜਵਾਨ ਮੋਟਰਸਾਈਕਲ ਤੇ ਆਏ ਤੇ ਉਹਨਾਂ ਨੇ ਮਨਦੀਪ ਤੇ ਗੋਲੀਆਂ ਚਲਾਈਆਂ ਤੇ ਫਰਾਰ ਹੋ ਗਏ। ਉੱਥੇ ਹੀ ਜਦੋਂ ਮਨਦੀਪ ਨੂੰ ਹਸਪਤਾਲ ਲਿਜਾਇਆ ਗਿਆ ਤਾਂ ਉਸ ਨੂੰ ਡਾਕਟਰਾਂ ਨੇ ਮ੍ਰਿਤਕ ਘੋਸ਼ਿਤ ਕਰ ਦਿੱਤਾ ਗਿਆ, ਜਿਸ ਦੇ ਚਲਦੇ ਅੱਜ ਮਨਦੀਪ ਦੇ ਪਰਿਵਾਰਕ ਮੈਂਬਰਾਂ ਤੇ ਪਿੰਡ ਵਾਲਿਆਂ ਵੱਲੋਂ ਉਸ ਦੀ ਲਾਸ਼ ਨੂੰ ਲੈ ਕੇ ਪਿੰਡ ਮਾਹਲ ਵਿਖੇ ਰੱਖ ਕੇ ਪੁਲਿਸ ਪ੍ਰਸ਼ਾਸਨ ਦੇ ਖਿਲਾਫ ਧਰਨਾ ਪ੍ਰਦਰਸ਼ਨ ਕੀਤਾ ਗਿਆ। ਅੰਮ੍ਰਿਤਸਰ ਤੋਂ ਬਿਊਰੋ ਰਿਪੋਰਟ।
ਮਨਦੀਪ ਵੀਰ ਮੇਰਾ ਮੈਨੂੰ ਬੜਾ ਪਿਆਰ ਕਰਦਾ ਮੇਰਾ ਵੀਰ। ਹਾਏ, ਮੈਨੂੰ ਨਹੀਂ ਪਤਾ ਵੀਰ, ਮੇਰਾ ਵੀਰ ਵਾਪਸ ਲਿਆ ਦੋ, ਮੇਰਾ ਵੀਰ ਦੇ ਦੋ ਮੈਨੂੰ।
ਨਾ ਕਿਤੇ ਤੇ ਅਸੀਂ ਕੁਛ ਨਹੀਂ ਕਰਨਾ। ਇੱਕ ਬੰਦਾ ਉਹਨਾਂ ਦਾ ਚਾਹੀਦਾ ਜੇ ਬਰਾਬਰ ਦਾ ਅੱਜ ਇਸੇ ਟਾਈਮ, ਹੁਣੇ ਹੀ ਹੁਣੇ ਚਾਹੀਦਾ ਉਹਨਾਂ ਦਾ ਬੰਦਾ। ਆਪ ਗੋਲੀ ਮਾਰੋਗੇ ਤੁਸੀਂ, ਸਾਡੇ ਸਾਹਮਣੇ ਮਾਰੋਗੇ ਗੋਲੀ ਉਹਨੂੰ? ਦੋਹਰਾ ਹੱਲਾ ਹੋਇਆ ਨਾ, ਤੁਸੀਂ ਇੱਕ ਬੰਦਾ ਦੀ ਬਰਾਬਰ ਤੇ ਪਾ ਦਿਓ, ਅਸੀਂ ਸੰਸਕਾਰ ਕਰ ਦਾਂਗੇ। ਉਹਨਾਂ ਤੱਕ ਅਸੀਂ ਸੰਸਕਾਰ ਨਹੀਂ ਜੋ ਕਰਨਾ।
ਇਹ ਪਿੰਡ ਦਾ ਨੌਜਵਾਨ ਮਨਦੀਪ ਸਿੰਘ, ਇਹਦਾ ਤਿੰਨ ਚਾਰ ਮਹੀਨੇ ਪਹਿਲਾਂ ਵੀ ਕੋਈ ਝਗੜਾ ਹੋਇਆ ਸੀ ਪਿੰਡ ਦੇ ਵਿੱਚ, ਮੁੰਡੇ ਡੇਵਿਡ ਕਰਕੇ ਨਾਮ ਉਹਦਾ, ਮੁੰਡਾ ਡੇਵਿਡ ਨਾਮ ਆ, ਉਹ ਆਪਸ 'ਚ ਲੜੇ। ਇਹਦੇ ਪਹਿਲਾਂ ਵੀ ਇੱਕ ਤਿੰਨ ਸੌ ਸੱਤ ਦਾ ਪਰਚਾ ਦਰਜ ਹੋਇਆ ਸੀ, ਠੀਕ ਹੈ। ਉਦੋਂ ਇਹਨੇ ਜੋ ਪੁਲਿਸ ਨੇ ਵੀ ਬੜੀ ਹਿੰਮਤ ਕਰਕੇ ਉਹਨਾਂ ਨੂੰ ਫੜਿਆ ਵੀ, ਅਰੈਸਟ ਵੀ ਕੀਤਾ ਹਨਾ, ਪੁਲਿਸ ਨੇ ਬੜੀ ਮਿਹਨਤ ਵੀ ਕੀਤੀ ਉਹਦੇ ਵਿੱਚ। ਹੁਣ ਗੱਲ ਇਹ ਕਿ ਉਹ ਇਹ ਆਪਣੇ ਘਰ ਦੇ ਬਾਹਰ ਖੜਾ ਸੀ ਵਿਚਾਰਾ ਤੇ ਮੁੰਡੇ ਆਏ ਦੋ ਬਾਈਕ ਦੇ, ਇਹਨੂੰ ਗੋਲੀ ਸ਼ੂਟ ਕਰਕੇ ਚਲੇ ਗਏ ਇਹਨੂੰ ਮੁੰਡੇ। ਭਾਈ ਮਾੜੀ ਗੱਲ ਆ, ਬਹੁਤ ਮਾੜੀ ਗੱਲ ਆ, ਬੜਾ ਦੁੱਖ ਦੀ ਗੱਲ ਆ ਜੀ। ਇੱਕ ਉਹ ਵਿਚਾਰਾ ਛੋਟਾ ਜਿਹਾ ਮੁੰਡਾ, ਚੌਵੀ ਪੱਚੀ ਸਾਲ ਦੀ ਉਹਦੀ ਉਮਰ ਆ ਤੇ ਇੱਕ ਡੇਢ ਸਾਲ ਦੀ ਉਹਦੀ ਬੇਟੀ ਆ, ਕਮਾਉਣ ਵਾਲਾ ਉਹ ਆ, ਤਿੰਨ ਉਹਦੀਆਂ ਭੈਣਾਂ ਵਿਚਾਰੇ ਗਰੀਬ ਦੀਆਂ ਤੇ ਮਦਰ ਫਾਦਰ ਦੀ ਖੁਦ ਹੀ ਸੇਵਾ ਕਰਦਾ। ਬੜਾ ਦੁੱਖ ਆ, ਬੜੀ ਮਾੜੀ ਗੱਲ ਹੈ ਗੋਲੀ ਚੱਲਣ।
ਇਹ ਪਰਿਵਾਰ ਵੱਲੋਂ ਧਰਨਾ ਲਗਾਇਆ ਗਿਆ, ਕੀ ਕਹਿਣਾ ਚਾਹੋਗੇ ਇਸ ਬਾਰੇ?
ਪਰਿਵਾਰ ਵੱਲੋਂ ਧਰਨਾ ਰੋਸ ਦੱਸ ਰਿਹਾ ਕਿ ਸਾਡਾ ਬੱਚਾ ਚਲਾ ਗਿਆ। ਮਾਂ ਪਿਓ ਨੇ ਧਰਨਾ ਹੀ ਲਾ ਸਕਦੇ, ਇਹ ਤੋਂ ਉੱਪਰ ਕੀ ਕਰ ਸਕਦੇ ਹੋ, ਧਰਨਾ ਹੀ ਹੈ ਜੀ।
ਨਹੀਂ ਉਹਨਾਂ ਦਾ ਮਰੇ, ਸਾਡਾ ਫੇਰ ਇਨਸਾਫ ਜੋ। ਸਾਡੀ ਕੁੜੀ ਰੋਲ ਗਈ, ਸਾਡੀ ਵਹੁਟੀ ਰੋਲ ਗਈ, ਸਾਰਾ ਟੱਬਰ ਰੋਲ ਗਿਆ। ਜਿੱਦਾਂ ਮਰੂਗਾ ਤੇ ਸਾਨੂੰ ਠੰਡ ਪੈਣੀ ਹੈ, ਸਾਡਾ ਕੋਈ ਇਨਸਾਫ ਨਹੀਂ ਤੇ ਜਿੱਦਾਂ ਮਰਜ਼ੀ ਜੋ ਮਰਜ਼ੀ ਹੋ ਜੇ। ਜਿਹੜੇ ਹੈਗੇ ਆ ਕੰਜਰਾ ਪਰਲੇ ਮਹੱਲੇ ਦੇ ਰਵੇ ਕੱਖ ਨਾ ਉਹਨਾਂ ਦਾ ਮਹੱਲਾ ਹੀ ਉਜਾੜਿਆ ਜਾਵੇ, ਜਿੱਦਾਂ ਸਾਡਾ ਪੁੱਤ ਜਵਾਨੀ ਹੋ ਗਿਆ। ਕੋਈ ਨਹੀਂ ਸਾਡਾ ਫੈਸਲਾ ਹੈਗਾ ਜੋ, ਸਾਡਾ ਕੋਈ ਫੈਸਲਾ ਨਹੀਂ ਹੈਗਾ।
ਆਈ ਝੜਕਾ ਜੋ ਰੋਲਣ ਦੇ ਹਸਪੀਟਲਾਂ ਨਹੀਂ ਧੱਕੇ ਖਾਣੇ, ਕੀ ਨਹੀਂ ਕੀਤਾ ਬਚਾਉਣ ਵਾਸਤੇ।
ਇੱਕ ਮਿੰਟ ਦੱਸਦਾ ਮੈਂ, ਪਹਿਲਾਂ ਗੱਲ ਕਰ ਲਈਏ ਦੋ ਮਿੰਟ ਜਰਾ।
ਦੱਸ ਦਿਓ, ਬ- ਧਰਨਾ ਲਾਉਣ ਦਾ ਕਾਰਨ ਕੀ ਬਣਿਆ ਵਾ?
ਨਹੀਂ ਨਹੀਂ, ਉਹ ਫਾਇਰ ਇੰਸੀਡੈਂਟ ਹੋਇਆ ਸੀਗਾ, ਉਹਦੀ ਮੌਤ ਹੋ ਗਈ ਹੈ ਲੜਕੇ ਦੀ।
ਹੂੰ
ਉਹਦੇ 'ਚ ਅਸੀਂ ਉਹਨਾਂ ਨੂੰ ਫੜ ਲੈਣਾ ਛੇਤੀ।
ਕੋਈ ਬੰਦੇ ਫੜਾਏ ਕੋਈ ਤੁਹਾਨੂੰ ਪੁਲਿਸ ਨੇ? ਕਹਿੰਦੇ ਕੋਈ ਤਿੰਨ ਕੇ ਬੰਦੇ ਫੜਾਏ ਰਸਤੇ ਤੇ।
ਨਹੀਂ ਨਹੀਂ, ਅਜੇ ਨਹੀਂ ਫੜਾਏ। ਉਹ ਤਾਂ ਅਸੀਂ ਆਪਣੇ ਆਪ ਕੋਈ ਰੇਡ ਸੀਗਾ ਵੀ ਸ਼ੱਕ ਦੇ ਵਿੱਚ ਫੜੇ ਸੀਗੇ, ਉਹਨਾਂ ਦੇ ਸੋਰਸ ਲਾਏ ਆ, ਅਸੀਂ ਫੜ ਲੈਣਾ ਉਹਨਾਂ ਨੂੰ ਜਲਦੀ ਅਸੀਂ, ਡੇਵਿਡ ਨੂੰ ਤੇ ਕਾਸ਼ੀ ਜਿਹੜਾ ਮੇਨ ਦੋਸ਼ੀ ਆ।
ਮਨਦੀਪ ਵੀ ਨਾਲ ਲੜਕਾ ਹੈ ਕੋਈ ਮੇਨ?
ਨਹੀਂ, ਅ, ਡੇਵਿਡ ਤੇ ਕਾਸ਼ੀ ਆ ਦੋ ਜਣੇ।
ਡੇਵੜ ਕਾਸ਼ੀ ਨਾਲ। ਇਹਨੇ ਪਹਿਲਾਂ ਵੀ ਕਦੇ ਗੋਲੀ ਚਲਾਈਆਂ ਸੀ ਨੌ- ਨੌਜਵਾਨਾਂ ਨੇ ਇਸ ਤੋਂ ਪਹਿਲਾਂ?
ਇਹ ਘਰੋਂ ਦੇ ਖਾਨਾ ਬਦੋਸ਼ ਆ, ਉਹਦੇ ਫਾਦਰ ਨੂੰ ਵੀ ਰੇਡ ਕੀਤਾ, ਉਹ ਕਹਿੰਦਾ ਇਹਦੇ ਤੇ ਜੋ ਐਕਸ਼ਨ ਲੈਣਾ ਲਓ। ਉਹਦੇ ਮਗਰ ਅਸੀਂ ਟੀਮਾਂ ਲਾਈਆਂ।
ਹੁਣ ਪਰਿਵਾਰ ਨੂੰ ਕੀ ਆਸ਼ਵਾਸਨ ਦਵਾ ਕੇ ਧਰਨਾ ਲਾ ਕੇ ਬੈਠੇ ਨੇ?
ਕਰਦੇ ਹਾਂ ਗੱਲ ਹੁਣ।
ਕਿਹੜੀ ਧਾਰਾਵਾਂ ਤਹਿਤ ਮਾਮਲਾ ਦਰਜ ਕੀਤਾ ਗਿਆ ਜੀ?
ਇਹ ਤਿੰਨ ਸੌ ਦੋ ਚ।